ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ, ਮੰਮੀ ਅਸੀਂ ਚਲੀ ਪਈਆਂਗੇ, ਤਾਂ ਹੁਣ ਨੈਟਵਰਕ ਘੱਟ ਹੋਆ ਕਰਨਾ, ਤਾਂ ਮੈਸੇਜ ਮੂਸੇਜ ਕਰ ਦਿਆ ਕਰ। ਮੈਂ ਮੈਸੇਜ ਨਹੀਂ, ਕੋਈ ਫੋਨ ਨਹੀਂ। ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਹਾਜ਼ ਪਲਟੀ ਹੋਈ ਹੈ, ਤਾਂ ਲਾਪਤਾ ਹੋਈ ਹੈ ਲੱਗੇ।
ਜਿਹੜੇ ਹੋਰ ਜਿਹੜੇ ਉਹਨਾਂ ਦੇ ਨਾਲ ਹੋਰ ਕੋਈ ਦੋਸਤ ਵਗੈਰਾ ਨਾਲ ਤੁਹਾਡੇ ਸੰਪਰਕ ਹੋਇਆ ਹੋਵੇ, ਜਿਹੜਾ ਰੈਸਕਿਊ ਕੀਤਾ ਜਿਹਨਾਂ ਨੂੰ?
ਕਿਸੇ ਕਿਸੇ ਨਾਲ।
ਕਿਸੇ ਦਾ ਫੋਨ ਆਇਆ ਹੋਵੇ?
ਨਹੀਂ ਆਇਆ, ਕੋਈ ਫੋਨ ਨਹੀਂ ਆਇਆ।
ਕੋਈ ਨੁਮਾਇੰਦਾ ਜਾਂ ਕਿਸੇ ਨਾਲ ਤੁਸੀਂ ਗੱਲਬਾਤ ਹੋਈ ਤੁਹਾਡੇ ਨਾਲ, ਪ੍ਰਸ਼ਾਸਨ ਦੇ ਨਾਲ, ਇੱਥੋਂ ਦੇ ਨਾਲ?
ਕਿਸੇ ਨਾਲ ਨਹੀਂ ਗੱਲ ਹੋਈ। ਮੇਰਾ ਬੱਚਾ ਤੋਪੀ ਕੇ ਮੈਨੂੰ ਘਰ ਪਹੁੰਚਾਓ, ਬਸ ਮੇਰੀ ਇਹੀ ਅਪੀਲ ਹੈ। ਮੇਰਾ ਇੱਕੋ ਹੀ ਪੁੱਤ ਹੈ, ਮੇਰਾ ਕਮਾਣੇ ਵਾਲਾ ਹੀ ਕੋਈ ਨਹੀਂ ਮੇਰੇ ਘਰ। ਮੇਰਾ ਬੱਚਾ ਮੈਨੂੰ ਤੋਪੀ ਕੇ ਮੇਰੇ ਘਰ ਪਹੁੰਚਾਓ ਬਸ।
ਬੀਤੇ ਦਿਨੀ ਓਮਾਨ ਦੇ ਸਮੁੰਦਰ ਦੇ ਵਿੱਚ ਤੇਲ ਟੈਂਕਰ ਵਾਲਾ ਜਹਾਜ਼ ਡੁੱਬ ਗਿਆ ਸੀ, ਜਿਸ ਦੇ ਵਿੱਚ 100 ਕਰਿਊ ਮੈਂਬਰ ਲਾਪਤਾ ਹੋਏ ਸੀ, ਜਿਸ ਦੇ ਵਿੱਚ 10 ਨੂੰ ਰੈਸਕਿਊ ਕਰ ਲਿਆ ਤੇ ਹਲੇ ਵੀ 6 ਜਾਣੇ ਲਾਪਤਾ ਦੱਸੇ ਜਾ ਰਹੇ ਨੇ। ਉੱਥੇ ਹੀ ਇਹਨਾਂ 16 ਕਰਿਊ ਮੈਂਬਰਾਂ ਦੇ ਵਿੱਚ ਦੋ Punjab ਦੇ ਵੀ ਸੀ ਤੇ ਇੱਕ ਜਿਹੜਾ ਕਿ ਹੁਸ਼ਿਆਰਪੁਰ ਦੇ ਦਸੂਹਾ ਨਾਲ ਸੰਬੰਧ ਸੀ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਕਾਫੀ ਇਸ ਖਬਰ ਨੂੰ ਸੁਣ ਕੇ ਸੰਨਾਟਾ ਛਾਇਆ ਹੋਇਆ ਤੇ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਵੀ ਜਲਦ ਲੱਭਿਆ ਜਾਵੇ, ਕਿਉਂਕਿ ਖਬਰ ਸੁਣਨ ਤੋਂ ਬਾਅਦ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਆਓ ਦੇਖਦੇ ਹਾਂ।
ਸੀਗਾ ਦੀਪਕ ਸਿੰਘ ਤੇ ਪਿੰਡ ਹੈਗਾ ਹੈ ਦੇਵਪੁਰ ਤੇ ਜ਼ਿਲ੍ਹਾ ਹੁਸ਼ਿਆਰਪੁਰ। ਤੇ ਇਹ ਲਾਸਟ 2 ਮੰਥ ਪਹਿਲਾਂ ਗਿਆ ਸੀਗਾ, ਜੁਆਇਨ ਕੀਤਾ ਸੀਗਾ ਸ਼ਿਪ, ਦੁਬਈ ਦੀ ਕੰਪਨੀ ਸੀਗੀ ਨੈਕਟੋ ਫਿਜ਼ੀ ਕਰਕੇ। ਤੇ ਉਸ ਤੋਂ ਬਾਅਦ ਸਾਡੀ 14 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਇਹਦੇ ਨਾਲ। ਤੇ ਕੰਪਨੀ ਨਾਲ ਕੰਟੈਕਟ ਸਾਡਾ ਹੋਇਆ 16 ਤਾਰੀਖ ਨੂੰ। 16 ਤਾਰੀਖ ਨੂੰ ਕੰਟੈਕਟ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪਲਟੀ ਹੋ ਗਿਆ ਹੈ, ਕੁਛ ਰਫ ਵੈਦਰ ਕਰਕੇ, ਕੁਛ ਰੀਜ਼ਨ ਉਹਨਾਂ ਨੇ ਦੱਸੇ। ਤੇ ਉਸ ਤੋਂ ਬਾਅਦ 17 ਤਾਰੀਖ ਨੂੰ ਸਾਨੂੰ ਪਤਾ ਲੱਗਾ ਹੈ ਕਿ ਉਹਦੇ ਵਿੱਚੋਂ 10 ਕਰੂ ਮਿਲੇ ਹੈ, ਜਿਹਦੇ ਵਿੱਚੋਂ 9 ਸਹੀ ਸਲਾਮਤ ਹੈ ਤੇ ਇੱਕ ਡੈੱਡ ਮਿਲਿਆ। ਟੋਟਲ 16 ਕਰੂ ਸੀਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਤੱਕ ਸਾਨੂੰ ਕੋਈ ਖਬਰ ਨਹੀਂ ਹੈ ਇਹਨਾਂ ਦੀ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਹੁਣ ਕਿ ਸਾਨੂੰ ਬਾਹਰ ਤੋਂ ਖਬਰਾਂ ਮਿਲ ਰਹੀਆਂ ਕਿ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਹੈ, ਜਿੱਦਾਂ ਵੀ ਹੈ। ਤੇ ਹੁਣ ਸਾਡੀ ਇਹੀ ਅਪੀਲ ਹੈ ਇੰਡੀਅਨ ਗਵਰਨਮੈਂਟ ਤੇ Punjab ਗਵਰਨਮੈਂਟ ਤੋਂ ਕਿ ਜਦੋਂ ਤੱਕ ਸਾਨੂੰ ਕੋਈ ਵੀ ਸੂਚਨਾ ਨਹੀਂ ਮਿਲਦੀ, ਇਹ ਆਪਰੇਸ਼ਨ ਬੰਦ ਨਾ ਕੀਤਾ ਜਾਵੇ।
ਮੇਰਾ ਬੇਟਾ, ਮੇਰਾ ਨਾਮ ਕੇਵਲ ਸਿੰਘ ਹੈ।
ਜੀ।
ਉਹਦਾ ਨਾਮ ਦੀਪਕ ਸਿੰਘ ਸੀਗਾ। ਇੱਕੋ ਹੀ ਸਾਡਾ ਕਮਾਉਣ ਵਾਲਾ ਬੇਟਾ ਸੀਗਾ। ਹੋਰ ਘਰ ਵਿੱਚ ਹੈ ਨਹੀਂ ਕੋਈ ਕਮਾਉਣ ਵਾਲਾ। ਬਾਕੀ ਕਮਾਉਣ ਵਾਸਤੇ ਘਰੋਂ ਗਿਆ।
ਕਦੋਂ ਗੱਲ ਹੋਈ ਸੀਗੀ?
ਲਾਸਟ ਵਿੱਚ ਮੇਰੇ ਨਾਲ ਹੋਈ ਇੱਕ 23 ਤਰੀਕ ਨੂੰ ਗੱਲ ਹੋਈ ਮੇਰੇ ਨਾਲ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਤੇ
ਇਹੀ ਕਿਹਾ ਕਿ ਪਾਪਾ, ਮੈਂ ਠੀਕ ਠਾਕ ਹਾਂ, ਕੋਈ ਚਿੰਤਾ ਨਹੀਂ ਕਰਨੀ।
ਜਿਸ ਤਰ੍ਹਾਂ ਤੁਹਾਡੇ ਫੈਮਿਲੀ ਦੱਸ ਰਹੇ ਕਿ ਇਹਦਾ ਆਪਰੇਸ਼ਨ, ਸਾਨੂੰ ਇੱਦਾਂ ਦੀਆਂ ਖਬਰਾਂ ਮਿਲ ਰਹੀਆਂ ਕਿ ਜਿਹੜਾ ਰੈਸਕਿਊ ਆਪਰੇਸ਼ਨ ਰੋਕਿਆ ਜਾ ਰਿਹਾ।
ਹਾਂਜੀ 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 ਉਹ
ਤੁਹਾਡੀ ਕੰਪਨੀ ਨੇ ਕੀ ਕਿਹਾ ਸੀ ਤੁਹਾਨੂੰ ਜਦੋਂ ਇਹ ਮਿਸਿੰਗ ਦੀ ਤੁਹਾਨੂੰ ਦੱਸਿਆ ਸੀ, ਉਹਨਾਂ ਨੇ ਕੀ ਦਿਲਾਸਾ ਦਿੱਤਾ?
ਕੰਪਨੀ ਤੇ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਫਿਰ ਵੀ ਪਤਾ ਲੱਗਿਆ ਕਿ ਢਿੱਲ ਕਰਦੇ ਪਏ ਆ।
ਹੂੰ।
ਅਸੀਂ
ਕਾਰਨ ਕੀ ਰਿਹਾ ਜਹਾਜ਼ ਡੁੱਬਣ ਦਾ ਜਾਂ ਕਿਸ ਤਰ੍ਹਾਂ ਡੁੱਬਿਆ ਸੀ ਉਹ, ਪਤਾ ਲੱਗਿਆ ਕੁਛ?
ਹਾਂਜੀ, ਉਹ ਕਹਿੰਦੇ ਤੂਫਾਨ ਆਇਆ, ਤੂਫਾਨ ਦੇ ਆਉਣ ਨਾਲ ਪਲਟੀ ਹੋ ਗਿਆ ਜਹਾਜ਼।
ਜੀ।
ਹਾਂਜੀ।
ਤੇ ਹੋਰ ਵੀ ਉਹਦਾ ਕੋਈ ਸਾਥੀ ਸੀਗਾ ਇਸ ਲੋਕਲ ਜਾਂ ਕੋਈ ਇਲਾਕੇ ਦਾ ਜਿਹੜਾ ਉਹਦੇ ਨਾਲ ਹੋਵੇ, ਜਿਹਦੇ ਨਾਲ ਗੱਲ ਹੋਈ ਹੋਵੇ?
ਸਾਥੀ ਇੱਥੋਂ ਦਾ ਹੈ ਨਹੀਂ, ਇੱਕ ਪਠਾਨਕੋਟ ਦਾ ਹੈਗਾ ਉਹਨਾਂ ਦਾ, ਕੋਈ ਸੀਨੀਅਰ ਹੈ।
ਹੂੰ। ਉਹਨਾਂ ਨੇ ਉਸ ਫੈਮਿਲੀ ਨਾਲ ਗੱਲ ਹੋਈ ਤੁਹਾਡੀ?
ਨਹੀਂ, ਉਹਨਾਂ ਨਾਲ ਗੱਲ ਨਹੀਂ ਜੀ ਹੋਈ।
ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਜਾਂ ਤੁਹਾਨੂੰ?
ਉਹਨਾਂ ਨਾਲ ਕੋਈ ਸੰਪਰਕ ਨਹੀਂ ਆਇਆ ਜੀ ਸਰ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਸਾਡਾ ਬੱਚਾ ਵਾਪਸ ਆਉਣਾ ਚਾਹੀਦਾ ਹੈ ਕਿਸੇ ਵੀ ਹਾਲਤ ਵਿੱਚ।
ਹੂੰ।
ਜਿਹੜੀ ਕਾਰਵਾਈ ਉਹ ਬੰਦ ਨਾ ਕੀਤੀ ਜਾਵੇ, ਭਾਰਤ ਸਰਕਾਰ ਨੂੰ, Punjab ਸਰਕਾਰ ਨੂੰ।
ਹੂੰ। ਜੀ। ਹੂੰ।
23ਵਾਂ ਸਾਲ ਲੱਗਿਆ।
ਗੱਲਬਾਤ ਹੁੰਦੀ ਸੀ ਤੁਹਾਡੇ ਨਾਲ ਜਦੋਂ ਸ਼ਿਪ 'ਤੇ ਸੀ?
ਹਾਂਜੀ, 14 ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ, ਮੰਮੀ ਅਸੀਂ ਚਲੀ ਪਈਆਂਗੇ, ਤਾਂ ਹੁਣ ਨੈਟਵਰਕ ਘੱਟ ਹੋਆ ਕਰਨਾ, ਤਾਂ ਮੈਸੇਜ ਮੂਸੇਜ ਕਰ ਦਿਆ ਕਰਗਾ ਮੈਂ।
ਹਾਂ। ਹੂੰ।
ਤਾਂ ਉਸ ਤੋਂ ਬਾਅਦ ਕੋਈ ਮੈਸੇਜ ਨਹੀਂ, ਕੋਈ ਫੋਨ ਨਹੀਂ। ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਹਾਜ਼ ਪਲਟੀ ਹੋਈ ਹੈ, ਤਾਂ ਲਾਪਤਾ ਹੋਈ ਇਹਦੇ ਲੱਗੇ।
ਜਿਹੜੇ ਉਹਨਾਂ ਦੇ ਨਾਲ ਹੋਰ ਵੀ ਕੋਈ ਦੋਸਤ ਵਗੈਰਾ ਨਾਲ ਤੁਹਾਡੇ ਸੰਪਰਕ ਹੋਇਆ ਹੋਵੇ, ਜਿਹੜਾ ਰੈਸਕਿਊ ਕੀਤਾ ਜਿਹਨਾਂ ਨੂੰ, ਕਿਸੇ ਦਾ ਫੋਨ ਆਇਆ ਹੋਵੇ?
ਕਿਸੇ ਨਾਲ ਕਿਸੇ ਨਾਲ ਨਹੀਂ। ਨਹੀਂ ਆਇਆ, ਕੋਈ ਫੋਨ ਨਹੀਂ ਆਇਆ।
ਕੋਈ ਨੁਮਾਇੰਦਾ ਜਾਂ ਕਿਸੇ ਨਾਲ ਤੁਸੀਂ ਗੱਲਬਾਤ ਹੋਈ ਤੁਹਾਡੇ ਨਾਲ, ਪ੍ਰਸ਼ਾਸਨ ਦੇ ਨਾਲ, ਇੱਥੋਂ ਦੇ ਨਾਲ?
ਨਹੀਂ, ਕਿਸੇ ਨਾਲ ਨਹੀਂ ਗੱਲ ਹੋਈ। ਮੇਰਾ ਬੱਚਾ ਤੋਪੀ ਕੇ ਮੈਨੂੰ ਘਰ ਪਹੁੰਚਾਓ, ਬਸ ਮੇਰੀ ਇਹੀ ਅਪੀਲ ਹੈ। ਮੇਰਾ ਇੱਕੋ ਹੀ ਪੁੱਤ ਹੈ, ਮੇਰਾ ਕਮਾਉਣੇ ਵਾਲਾ ਹੀ ਕੋਈ ਨਹੀਂ ਮੇਰੇ ਘਰ। ਮੇਰਾ ਬੱਚਾ ਮੈਨੂੰ ਤੋਪੀ ਕੇ ਮੇਰੇ ਘਰ ਪਹੁੰਚਾਓ ਬਸ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਮੇਰਾ ਬੱਚਾ ਚਾਹੀਦਾ ਏ। ਮੇਰਾ ਬੱਚਾ ਮੈਨੂੰ ਮੇਰੇ ਘਰ ਪਹੁੰਚਾਓ ਬਸ, ਜਿੱਥੇ ਮਰਜ਼ੀ ਹੈ। ਮੇਰਾ ਬੱਚਾ ਤੋਪੋ ਤੋਪੀ ਕੇ ਮੇਰੇ ਘਰ ਪਹੁੰਚਾਓ। ਹਾਏ।
ਹੂੰ।
ਪਿਛਲੇ 2 ਮੰਥ ਹੋ ਗਏ ਉਹਨੂੰ ਦੁਬਈ ਗਏ ਨੂੰ ਅਤੇ ਹੁਣ 14 ਤਰੀਕ ਨੂੰ ਆਖਰੀ ਵਾਰ ਉਹਦੇ ਨਾਲ ਗੱਲ ਹੋਈ ਹੈ।
ਹੂੰ।
ਉਸ ਤੋਂ ਬਾਅਦ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਸਾਡਾ।
ਹੂੰ। ਉਦੋਂ ਦਾ ਮਿਸਿੰਗ ਹੀ ਚੱਲ ਰਿਹਾ।
ਹਾਂਜੀ, ਪਰ ਸਾਨੂੰ ਇਹ ਖਬਰ ਨਹੀਂ ਥੀ ਕਿ ਜਿਹੜੀ ਸ਼ਿਪ ਹੈ ਉਹ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ ਅਤੇ ਉਹ ਸਾਨੂੰ 2 ਦਿਨ ਪਹਿਲਾਂ ਹੀ ਪਤਾ ਲੱਗਿਆ ਹੈ।
ਹੂੰ। ਹੂੰ। ਤੇ ਸ਼ਿਪ ਡੁੱਬੇ ਹੋਏ ਨੂੰ ਕਿੰਨਾ ਟਾਈਮ ਜਿਹੜਾ ਹੋਇਆ ਵਾ?
ਲਗਭਗ ਇੱਕ ਹਫ਼ਤਾ ਹੋ ਗਿਆ, ਇੱਕ ਵੀਕ ਹੋ ਗਿਆ ਹੈ।
ਤੇ ਉਹਨਾਂ ਨੇ ਕੋਈ ਕੰਪਨੀ ਨੇ ਕੋਈ ਤੁਹਾਨੂੰ ਇਤਲਾਹ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ, ਕਿਸ ਤਰ੍ਹਾਂ ਨਾਲ ਗੱਲਬਾਤ ਹੋਈ?
ਹਾਂਜੀ, 3-4 ਦਿਨ ਪਹਿਲਾਂ ਭਾਜੀ ਹੁਣਾਂ ਨਾਲ ਹੋਈ ਥੀ, ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕਿਉਂਕਿ ਉਹਨਾਂ ਨੇ ਇਹੀ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ, ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਵਗੈਰਾ ਕਰਨੀ ਸ਼ੁਰੂ ਕੀਤੀ, ਸਾਨੂੰ ਕੁਛ
ਤੇ ਹੁਣ ਤੁਹਾਡੇ ਵੱਲੋਂ ਕੀ ਆਪਣੇ ਵੱਲੋਂ ਤੌਰ ਤੇ ਜਾਂ ਕੋਈ ਕਿਸੇ ਨਾਲ ਤੁਸੀਂ ਮਿਲੇ ਹੈਗੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਜਾਂ ਲੋਕਲ ਪ੍ਰਸ਼ਾਸਨ ਦੇ ਨਾਲ ਜਾਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਿਪਿੰਗ ਦੀ, ਉਹਨਾਂ ਦੇ ਨਾਲ ਮਿਲੇ ਹੋਵੋਗੇ?
ਨਹੀਂ ਜੀ, ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ। ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ, ਬਟ ਜਿੱਦਾਂ ਕਿ ਰਿਊਮਰ 'ਚ ਵੀ ਫੈਲ ਰਿਹਾ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ 9 ਜਣੇ ਜੋ ਬਚਾਏ ਆ, ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ। ਪਰ ਮੇਰੀ ਸਰਕਾਰ ਨੂੰ, Punjab ਸਰਕਾਰ ਜਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭੇ। ਜਿੰਨੇ ਹੈ 6 ਦੇ 6 ਮੈਂਬਰ, ਸਾਰਿਆਂ ਨੂੰ ਸਹੀ ਸਲਾਮਤ ਇੰਡੀਆ ਵਾਪਸ ਲਿਆਇਆ ਜਾਵੇ ਅਤੇ ਮੇਰੇ ਭਰਾ ਨੂੰ ਘਰ ਲਿਆ ਦਿਓ ਬਸ।
ਕਹਿ ਦੱਸਦੇ ਕਿ ਸਮੁੰਦਰ ਦੇ ਵਿੱਚ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ, ਤਾਂ ਹੁਣ ਤੱਕ ਰੈਸਕਿਊ ਦੇ ਦੌਰਾਨ 10 ਜਾਣਿਆਂ ਨੂੰ ਜਿਹੜੇ ਲਾਪਤਾ ਸੀ ਉਹਨਾਂ ਨੂੰ ਜਿਹੜਾ ਕਿ ਰੈਸਕਿਊ ਕਰ ਲਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਬਿਊਰੋ।